ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਕੱਲ੍ਹ ਜਿਵੇਂ ਜਿਵੇਂ ਤਕਨੀਕੀ ਯੁੱਗ ਆਉਂਦਾ ਜਾਂਦਾ, ਉਸ ਦੇ ਹਿਸਾਬ ਨਾਲ ਲੋਕ ਫਰਾਡ ਕਰਨਾ, ਧੋਖੇਬਾਜ਼ੀ ਕਰਨਾ, ਇਸ ਲਈ ਨਵੇਂ-ਨਵੇਂ ਹੱਲ ਲੱਭਦੇ ਰਹਿੰਦੇ ਨੇ, ਨਵੀਆਂ-ਨਵੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ ਕਿ ਤੁਹਾਡੇ ਨਾਲ ਠੱਗੀ ਕਿਸ ਤਰ੍ਹਾਂ ਕੀਤੀ ਜਾਵੇ, ਤੁਹਾਡੇ ਨਾਲ ਠੱਗੀ ਮਾਰੀ ਕਿਸ ਤਰ੍ਹਾਂ ਜਾਵੇ, ਤੁਹਾਨੂੰ ਆਪਣੇ ਜਾਲ ਵਿੱਚ ਫਸਾਇਆ ਕਿਵੇਂ ਜਾਵੇ। ਪਿਛਲੇ ਦਿਨਾਂ ਦੀ ਇੱਕ ਵੀਡੀਓ ਆ, ਉਸ ਬਾਰੇ ਤੁਸੀਂ ਸਭ ਜਾਣਦੇ ਹੋਵੋਗੇ, ਟੀਵੀ ਨਿਊਜ਼ ਚੈਨਲ ਵਾਲਿਆਂ ਨੇ ਬਹੁਤ ਵੀਡੀਓ ਚਲਾਈ ਆ ਕਿ ਇੱਕ ਲਾੜਾ ਜੋ ਬਾਹਰੋਂ ਆਉਂਦਾ ਵਾ, ਉਹ ਆਨਲਾਈਨ ਕਿਸੇ ਕੁੜੀ ਨਾਲ ਗੱਲ ਕਰਦਾ ਤੇ ਉਹ ਕੁੜੀ ਆਪਣੇ ਆਪ ਨੂੰ ਵਕੀਲ ਦੱਸਦੀ ਹੈ ਤੇ ਫਿਰ ਉਸ ਤੋਂ ਪੈਸੇ ਵੀ ਮੰਗਾਉਂਦੀ ਹੈ ਤੇ ਉਸ ਨੂੰ ਵਿਆਹ ਕਰਾਉਣ ਲਈ ਇੱਥੇ ਮੰਗਵਾਉਂਦੀ ਹੈ ਤੇ ਫਿਰ ਉਸ ਨੂੰ ਇੱਕ ਵਿਆਹ ਦੀ ਤਰੀਕ ਦਿੱਤੀ ਜਾਂਦੀ ਹੈ ਕਿ ਇਸ ਦਿਨ ਭਾਈ ਤੂੰ ਜਲ ਲੈ ਕੇ ਆ। ਉਹ ਮੁੰਡਾ ਜਾਂਦਾ, ਜਦੋਂ ਜਾਂਦਾ ਪਰ ਉਹ ਕੁੜੀ ਵਾਲੇ ਉਸਦਾ ਫੋਨ ਨਹੀਂ ਚੱਕਦੇ। ਫਿਰ ਉਹ ਕੰਪਲੇਂਟ ਦੇ ਕੇ ਪੁਲਿਸ ਬੁਲਾਉਂਦੇ ਨੇ, ਐਫ ਆਈ ਆਰ ਦਰਜ ਕਰਾਉਂਦੇ ਨੇ ਤੇ ਉਸ ਨੂੰ ਖਾਲੀ ਹੱਥ ਮੁੜਨਾ ਪੈਂਦਾ। ਸੋ ਇੱਥੇ ਗੱਲ ਕੀ ਆ ਕਿ ਆਨਲਾਈਨ ਸਕੈਮ ਇੰਨਾ ਹੋ ਰਿਹਾ, ਆਨਲਾਈਨ ਫਰਾਡ ਇੰਨਾ ਹੋ ਰਿਹਾ ਕਿ ਲੋਕ ਹਤਾਸ਼ ਹੋ ਰਹੇ ਨੇ, ਲੋਕ ਭੜਕ ਰਹੇ ਨੇ ਕਿ ਸਾਡੇ ਨਾਲ ਹੋਰ ਕੀ ਰਿਹਾ। ਪਰ ਇਹ ਸਭ ਕੁਝ ਦੇਖਿਆ ਜਾਵੇ ਤਾਂ ਲੋਕਾਂ ਦੀ ਆਪਣੀਆਂ ਗਲਤ ਫਹਿਮੀਆਂ ਨਾਲ ਹੋ ਰਿਹਾ। ਲੋਕਾਂ ਦੇ ਜੋ ਜਾਂਚ ਦੀ ਪ੍ਰਕਿਰਿਆ ਉਹ ਖਤਮ ਹੋ ਗਈ। ਅੱਜ ਕੱਲ੍ਹ ਅਸੀਂ ਦੇਖਦੇ ਨਹੀਂ, ਆਨਲਾਈਨ ਸਾਨੂੰ ਐਡ ਆਉਂਦੀ ਆ, ਅਸੀਂ ਉਹ 'ਤੇ ਟਿਕ ਕਰ ਦਿੰਦੇ ਹਾਂ, ਉਹ ਕੋਈ ਲਿੰਕ ਆਉਂਦਾ, ਉਸ ਤੋਂ ਬਾਅਦ ਦੇਖਦੇ ਹਾਂ ਕਿ ਸਾਡੇ ਬੈਂਕ ਅਕਾਊਂਟ ਖਾਲੀ ਹੋ ਜਾਂਦੇ ਨੇ। ਪਰ ਅਸੀਂ ਉਸ ਨੂੰ ਜਦੋਂ ਕਲਿੱਕ ਕਰਦੇ ਹਾਂ, ਇਹ ਨਹੀਂ ਸੋਚਦੇ ਕਿ ਇਸ ਤੋਂ ਬਾਅਦ ਅੰਜਾਮ ਕੀ ਹੋਊਗਾ। ਅਸੀਂ ਅਣਜਾਣ ਲਿੰਕ 'ਤੇ, ਅਣਜਾਣ ਸਾਈਟ 'ਤੇ ਕਲਿੱਕ ਕਰਦੇ ਹਾਂ, ਉਸ ਵਿੱਚ ਆਪਣਾ ਬਾਇਓਡਾਟਾ ਭਰਦੇ ਹਾਂ ਅਤੇ ਸਭ ਤੋਂ ਪਰਮਿਸ਼ਨ ਮੰਗੀ ਜਾਂਦੀ ਹੈ, ਅਸੀਂ ਪਰਮਿਸ਼ਨਾਂ ਦੇ ਦਿੰਦੇ ਹਾਂ। ਪਰ ਕੀ ਇਹ ਸਭ ਕੁਝ ਠੀਕ ਹੈ? ਕੀ ਤੁਸੀਂ ਇੰਨੇ ਪੜ੍ਹੇ ਲਿਖੇ ਹੋ ਜਾਂ ਪੜ੍ਹ ਲਿਖ ਕੇ ਵੀ ਅਨਪੜ੍ਹ ਹੋ ਕਿ ਤੁਸੀਂ ਉਹਨਾਂ ਦੇ ਠੱਗਾਂ ਦੇ, ਉਹਨਾਂ ਦੇ ਸਕੈਮ ਵਿੱਚ ਫਸ ਜਾਂਦੇ ਹੋ? ਅਤੇ ਹੁਣ ਜੇ ਮਸਲਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਮੁੰਡੇ ਦਾ ਸੀਗਾ ਕਿ ਉਸਨੇ ਕੁੜੀ ਨੇ ਆਪਣੇ ਆਪ ਨੂੰ ਵਕੀਲ ਦੱਸਿਆ, ਪਰ ਅਸਲੀਅਤ ਕੁਝ ਹੋਰ ਨਿਕਲੀ ਅਤੇ ਫਿਰ ਇੱਕ ਰਿਪੋਰਟ ਦਰਜ ਹੁੰਦੀ ਹੈ, ਜੋ ਵੀ ਗੱਲਾਂ ਬਾਤਾਂ ਹੁੰਦੀਆਂ ਨੇ, ਉਹ ਜੋ ਕਾਨੂੰਨ ਵਿਵਸਥਾ ਚੱਲਦੀ ਹੈ ਉਹ ਆਪਣੀ ਤਰੀਕੇ ਨਾਲ ਉਸ ਦੀ ਪੈਰਵਾਈ ਕਰਨਗੇ। ਪਰ ਪਿਛਲੇ ਕੁਝ ਦਿਨਾਂ ਵਿੱਚ ਦੇਖਿਆ ਜਾਵੇ, ਮੈਂ ਇੱਕ ਵੀਡੀਓ ਪਾਈ ਸੀ ਕਿ ਆਫਸਲ ਬਾਬੇ ਦੀ ਹੱਟੀ ਜੋ ਹਰਿਆਣੇ ਦਾ ਅਕਾਊਂਟ ਬੋਲ ਰਿਹਾ, ਉਸ 'ਤੇ ਵੀ ਬਹੁਤ ਲੋਕਾਂ ਨਾਲ ਫਰਾਡ ਹੋਇਆ। ਆਪਾਂ ਜਿਨ੍ਹਾਂ ਨਾਲ ਫਰਾਡ ਹੋਇਆ ਉਹਨਾਂ ਦੀਆਂ ਆਪਾਂ ਡਿਟੇਲਾਂ ਵੀ ਅਟੈਚ ਕੀਤੀਆਂ ਸੀ ਕਿ ਇੰਸਟਾਗ੍ਰਾਮ 'ਤੇ ਸਭ ਤੋਂ ਵੱਧ ਆਨਲਾਈਨ ਫਰਾਡ ਹੋ ਰਹੇ ਨੇ। ਲੋਕ ਇੱਕ ਦੂਜੇ ਦੀਆਂ ਡਿਟੇਲਾਂ, ਇੱਕ ਦੂਜੇ ਦੀਆਂ ਐਡਾਂ ਚੱਕ ਕੇ ਅਕਾਊਂਟ 'ਤੇ ਪਾਉਂਦੇ ਨੇ ਕਿ ਤੁਸੀਂ ਉਹਨਾਂ ਦੇ ਜਾਲ ਵਿੱਚ ਫਸ ਜਾਂਦੇ ਹੋ ਕਿ ਆਹ ਕੱਪੜਾ ਸਾਨੂੰ ਮੰਗਾਓ। ਮੇਰੇ ਕੋਈ ਯਾਰ ਮਿੱਤਰ ਸੀ, ਉਹਨਾਂ ਨਾਲ ਪਹਿਲਾਂ ਤੇਤੀ ਤੇਈ ਹਜ਼ਾਰ ਕੁਛ ਕੁ ਰੁਪਏ ਦਾ ਫਰਾਡ ਹੋਇਆ। ਉਸ ਤੋਂ ਬਾਅਦ ਇੱਕ ਜਲੰਧਰ ਦੇ ਸੀ, ਉਹਨਾਂ ਨਾਲ ਫਰਾਡ ਹੋਇਆ। ਫਿਰ ਇੱਕ ਜੰਮੂ ਕਸ਼ਮੀਰ ਦੇ ਸਾਈਡ ਦੇ ਸੀ, ਉਹਨਾਂ ਨਾਲ ਫਰਾਡ ਹੋਇਆ। ਮੈਂ ਉਹਨਾਂ ਦੀਆਂ ਡਿਟੇਲਾਂ ਵੀ ਮੈਂਸ਼ਨ ਕੀਤੀਆਂ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨਾਲ ਫਰਾਡ ਹੋਇਆ। ਪਰ ਕੀ ਅਸੀਂ ਉਹਨਾਂ ਤੋਂ ਕੁਝ ਸਿੱਖਿਆ, ਸਮਝਿਆ? ਨਹੀਂ। ਅਸੀਂ ਸਭ ਕੁਝ ਜਾਣ ਕੇ ਵੀ ਅਣਜਾਣ ਬਣ ਜਾਂਦੇ ਹਾਂ। ਅਗਰ ਅਸੀਂ ਸਤਰਕ ਰਹੀਏ, ਸਾਨੂੰ ਜਦੋਂ ਪਤਾ ਹੁੰਦਾ ਕਿ ਸਾਡੀ ਬੈਂਕ ਨਾਲ ਸਾਡਾ ਨੰਬਰ ਅਟੈਚ ਆ, ਉਹ ਸਾਨੂੰ ਡਿਟੇਲ ਭੇਜ ਰਹੇ ਨੇ, ਅਸੀਂ ਲਿੰਕ ਤੇ ਕਲਿੱਕ ਕਰ ਰਹੇ ਹਾਂ, ਓ ਟੀ ਪੀ ਸਾਤੋਂ ਲੈ ਰਹੇ ਨੇ। ਇੱਕ ਗੱਲ ਯਾਦ ਰੱਖਿਓ, ਕੁਛ ਵੀ ਹੋ ਜਾਵੇ, ਤੁਸੀਂ ਆਪਣੀ ਓ ਟੀ ਪੀ ਕਦੇ ਕਿਸੇ ਨਾਲ ਸ਼ੇਅਰ ਨਾ ਕਰਿਓ, ਆਪਣਾ ਡਾਟਾ ਕਿਸੇ ਨਾਲ ਸ਼ੇਅਰ ਨਾ ਕਰਿਓ, ਕਿਉਂਕਿ ਜਦੋਂ ਤੁਹਾਡੇ ਨੰਬਰ ਤੇ ਓ ਟੀ ਪੀ ਆ ਜਾਂਦੀ ਆ ਤਾਂ ਤੁਹਾਡੀ ਪ੍ਰੋਸੈਸ ਉਹਨਾਂ ਦੀ ਜੋ ਕੰਪਿਊਟਰ ਹੁੰਦੇ ਨੇ, ਲੈਪਟਾਪ ਹੁੰਦੇ ਨੇ, ਉਹਨਾਂ ਤੇ ਓਪਨ ਹੋ ਜਾਂਦੀ ਹੈ ਤੇ ਫਿਰ ਉਹ ਆਪਣੇ ਹਿਸਾਬ ਨਾਲ ਤੁਹਾਨੂੰ ਐਕਸੈਸ ਕਰ ਸਕਦੇ ਨੇ। ਆਪਣੇ ਹਿਸਾਬ ਨਾਲ ਤੁਹਾਨੂੰ ਉਹ ਇੱਕ ਹੈਕ ਕਰ ਲੈਂਦੇ ਨੇ, ਤੁਹਾਡਾ ਸਾਰਾ ਸਿਸਟਮ ਉਹਨਾਂ ਦੇ ਅੰਡਰ ਆ ਜਾਂਦਾ। ਜੋ ਵੀ ਤੁਹਾਡੀ ਬੈਂਕ ਡਿਟੇਲ ਹੁੰਦੀ ਹੈ, ਜੋ ਵੀ ਤੁਹਾਡੇ ਪੈਸੇ ਕਢਾਉਣ ਦੀ ਡਿਟੇਲ ਹੁੰਦੀ ਹੈ, ਉਹ ਸਾਰੇ ਉਹਨਾਂ ਦੇ ਅੰਡਰ ਆ ਜਾਂਦੀ ਹੈ। ਪਰ ਇਸ ਗੱਲ ਤੇ ਸਮਝਣਾ ਤੁਹਾਨੂੰ ਪੈਣਾ, ਵਿਚਾਰਨਾ ਤੁਹਾਨੂੰ ਪੈਣਾ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਨੂੰ ਪਤਾ ਨਹੀਂ ਲੱਗਿਆ। ਅੱਜ ਕੱਲ੍ਹ ਹਰ ਬੰਦਾ, ਜਿਹੜਾ ਬੰਦਾ ਮੋਬਾਇਲ ਚਲਾ ਸਕਦਾ ਨਾ, ਨੈਟ ਚਲਾ ਸਕਦਾ, ਉਹਨੂੰ ਹਰ ਇੱਕ ਚੀਜ਼ ਬਾਰੇ ਜਾਣਕਾਰੀ ਹੁੰਦੀ ਹੈ ਕਿ ਮੇਰੇ ਮੋਬਾਇਲ ਤੇ ਚੱਲ ਕੀ ਰਿਹਾ। ਪਰ ਫਿਰ ਅਸੀਂ ਦੋਸ਼ ਸਰਕਾਰਾਂ ਨੂੰ ਦਿੰਦੇ ਹਾਂ ਜਾਂ ਦੋਸ਼ ਅਸੀਂ ਦਿੰਦੇ ਹਾਂ ਪ੍ਰਸ਼ਾਸਨ ਨੂੰ ਜਾਂ ਪੁਲਿਸ ਮਹਿਕਮੇ ਨੂੰ। ਉਹ ਤਾਂ ਆਪਣੀ ਤੌਰ ਤੇ ਪੈਰਵਾਈ ਕਰਨਗੇ, ਪਰ ਕੀ ਤੁਸੀਂ ਉਸ ਟਾਈਮ ਉਸ ਲਿੰਕ ਨੂੰ, ਜੋ ਤੁਹਾਨੂੰ ਫਰਾਡ ਲਿੰਕ ਭੇਜ ਰਹੇ ਨੇ, ਉਸ ਦੇ ਐਡਾਂ ਦੀ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਕਿ ਵਾਕਈ ਉਹ ਰੀਅਲ ਹੈ ਜਾਂ ਨਹੀਂ? ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਹੱਥ ਜੋੜ ਕੇ ਕਿ ਆਨਲਾਈਨ ਜੋ ਵੀ ਤੁਸੀਂ ਖਰੀਦਦੇ ਹੋ ਉਹਨੂੰ ਅਵਾਇਡ ਕਰੋ। ਹੋ ਸਕੇ ਤਾਂ ਤੁਸੀਂ ਦੁਕਾਨਾਂ ਤੇ ਜਾ ਕੇ ਸਮਾਨ ਖਰੀਦੋ। ਕਮ ਸੇ ਕਮ ਤੁਸੀਂ ਉਸ ਚੀਜ਼ ਨੂੰ ਦੇਖ ਸਕਦੇ ਹੋ, ਪਰਖ ਸਕਦੇ ਹੋ, ਉਸ ਦੀ ਕੁਆਲਿਟੀ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਕੁਆਲਿਟੀ ਦੀ ਚੀਜ਼ ਬਣੀ ਆ, ਕਿ ਵਾਕਈ ਇਹ ਚੀਜ਼ ਸਹੀ ਆ ਜਾਂ ਗਲਤ ਹੈ। ਤੁਸੀਂ ਉਸ ਦੀ ਪਹਿਚਾਣ ਕਰ ਸਕਦੇ ਹੋ, ਉਸ ਨੂੰ ਮਾਪ ਸਕਦੇ ਹੋ ਕਿ ਇਹ ਇਹਦੀ ਕੁਆਲਿਟੀ ਕਿੱਦਾਂ ਦੀ ਆ ਤੇ ਚੀਜ਼ ਕਿੰਨਾ ਚਿਰ ਕੱਢੂਗੀ। ਸੋ ਇਹ ਚੀਜ਼ਾਂ ਬਾਰੇ ਤੁਹਾਨੂੰ ਸੋਚ ਵਿਚਾਰ ਕਰਨੀ ਪੈਣੀ ਆ, ਇਹਨਾਂ ਚੀਜ਼ਾਂ ਬਾਰੇ ਤੁਹਾਨੂੰ ਸੋਚਣਾ ਪੈਣਾ, ਸਮਝਣਾ ਪੈਣਾ। ਸੋ ਇੰਨਾ ਕੁ ਰਹੋ, ਤੁਸੀਂ ਸੁਰੱਖਿਅਤ ਤਾਂ ਰਹਿ ਸਕਦੇ ਹੋ ਜੇ ਤੁਸੀਂ ਸਤਰਕ ਰਹੋਗੇ, ਤੁਸੀਂ ਸੂਝਵਾਨ ਬਣੋਗੇ, ਜਾਗਰੂਕ ਰਹੋਗੇ। ਤੁਹਾਨੂੰ ਪਤਾ ਹੋਵੇ ਕਿ ਸਾਡੇ ਨਾਲ ਫਰਾਡ ਹੋ ਰਿਹਾ, ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਅਵਾਇਡ ਕਰੋ ਤੇ ਕੋਸ਼ਿਸ਼ ਕਰੋ ਕਿ ਦੁਕਾਨਾਂ ਤੇ ਜਾ ਕੇ ਚੀਜ਼ਾਂ ਖਰੀਦੋ। ਸੋ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਦੇ ਬਾਰੇ ਆਪਣੇ ਕਮੈਂਟ, ਵਿਚਾਰ, ਸੁਝਾਅ ਜ਼ਰੂਰ ਭੇਜਿਓ। ਕਮੈਂਟ ਬਾਕਸ ਵਿੱਚ ਵੀ ਵਿਚਾਰ ਭੇਜਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਫੋਲੋ ਵੀ ਕਰਿਓ। ਸਤਿ ਸ਼੍ਰੀ ਅਕਾਲ।